ਸਮਾਂ ਬਣਿਆ ਹੈ ਕਥਾ ਵਿਚਾਰਾਂ ਦਾ। ਜੋ ਪਾਵਨ ਸ਼ਬਦ ਅੱਜ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਗੂਜਰੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਾਹੇ ਰੇ ਮਨ ਚਿਤ ਵਹਿ ਉਦਮ। ਆਪ ਜੀ ਨੇ ਇਹ ਸ਼ਬਦ ਸੋਦਰ ਦੇ ਵਿੱਚ ਵੀ ਜ਼ਰੂਰ ਪੜ੍ਹਿਆ ਹੋਵੇਗਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੀ ਸ਼ੁਰੂਆਤ ਹੁੰਦੀ ਹੈ ਤੇ ਉੱਥੇ ਵੀ ਇਹ ਸ਼ਬਦ ਆਉਂਦਾ। ਪਹਿਲਾਂ ਜਪਜੀ ਸਾਹਿਬ ਆਉਂਦਾ, ਫਿਰ ਸੋਦਰ ਆਉਂਦਾ। ਸੋਦਰ ਦੇ ਅੰਦਰ ਸੁਣ ਵੱਡਾ ਆਖੈ ਸਭ ਕੋਏ, ਫਿਰ ਆਖਾਂ ਜੀਵਾਂ ਵਿਸਰੈ ਮਰ ਜਾਉ। ਫਿਰ ਜੋ ਰਾਗ ਗੂਜਰੀ ਮਹੱਲਾ ਚੌਥਾ, ਹਰ ਕੇ ਜਨ ਸਤਿਗੁਰ ਸਤਿਪੁਰਖਾ, ਤੇ ਫਿਰ ਬਾਅਦ ਵਿੱਚ ਇਹ ਗੂਜਰੀ ਮਹੱਲਾ ਪੰਜਵਾਂ, ਕਾਹੇ ਰੇ ਮਨ ਚਿਤ ਵਹਿ ਉਦਮ। ਤੇ ਮਨ ਵਿੱਚ ਕਈ ਵਾਰੀ ਆ ਜਾਂਦਾ ਹੈ ਕਿ ਜਦ ਉੱਥੇ ਇਹ ਸ਼ਬਦ ਆ ਚੁੱਕਾ ਹੈ ਤੇ ਫਿਰ ਇਸ ਸ਼ਬਦ ਦੀ ਦੁਬਾਰਾ ਸਤਿਗੁਰਾਂ ਨੂੰ ਕਿਉਂ ਜ਼ਰੂਰਤ ਪਈ ਇੱਥੇ ਅੰਕਿਤ ਕਰਨ ਦੀ? ਗੁਰੂ ਸਵਾਰਿਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸ਼ੁਰੂ ਦੇ ਅੰਦਰ ਬਾਣੀ ਜਪ ਹੈ, ਫਿਰ ਸੋਦਰ ਹੈ, ਫਿਰ ਸੋ ਪੁਰਖ ਹੈ, ਫਿਰ ਸੋਹਿਲਾ ਹੈ। ਉਪਰੰਤ ਰਾਗਬੱਧ ਬਾਣੀ ਸ਼ੁਰੂ ਹੁੰਦੀ, ਸ਼੍ਰੀ ਰਾਗ ਤੋਂ ਸ਼ੁਰੂਆਤ ਹੋ ਜਾਂਦੀ ਹੈ। ਪਰ ਇਹ ਸ਼ੁਰੂ ਵਿੱਚ ਜੋ ਬਾਣੀਆਂ ਨੇ, ਜਪ ਬਾਣੀ ਤਾਂ ਰਾਗ ਮੁਕਤ ਹੈ, ਉਹਦੇ ਤੇ ਤਾਂ ਕੋਈ ਰਾਗ ਨਹੀਂ ਲਿਖਿਆ, ਤੇ ਬਾਕੀ ਜੋ ਹੈ ਸੋਦਰ ਵੀ ਆਸਾ ਰਾਗ ਲਿਖਿਆ ਹੋਇਆ ਹੈ, ਤੇ ਜੋ ਇਹ ਲਿਖਿਆ ਗੂਜਰੀ ਮਹੱਲਾ ਪੰਜਵਾਂ, ਇਹ ਉੱਥੇ ਵੀ ਲਿਖਿਆ ਰਾਗ ਗੂਜਰੀ ਮਹੱਲਾ ਪੰਜਵਾਂ, ਤੇ ਫਿਰ ਦੁਬਾਰਾ ਰਾਗ ਦੇ ਅੰਦਰ ਇਸ ਨੂੰ ਅੰਕਿਤ ਕਿਉਂ ਕੀਤਾ? ਉੱਥੇ ਜਦ ਇਹ ਬਾਣੀ ਦਾ ਜ਼ਿਕਰ ਆਇਆ ਹੈ ਤੇ ਸਾਨੂੰ ਸਮਝਣਾ ਪਵੇਗਾ ਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸੰਪਾਦਨਾ ਕਰਨ ਵੇਲੇ ਕੁਝ ਇੱਕ ਡੈਫੀਨੇਸ਼ਨਸ ਅਧਿਆਤਮ ਜਗਤ ਦੇ ਵਿੱਚ ਫਿਲਾਸਫੀ ਕਿਸ ਤਰ੍ਹਾਂ ਦੀ ਹੈ ਗੁਰਮਤਿ ਦੀ, ਇਸ ਨੂੰ ਸਮਝਣ ਲੱਗਿਆ ਸਾਡਾ ਮਾਈਂਡ ਸੈਟ ਕਿੱਦਾਂ ਦਾ ਚਾਹੀਦਾ ਹੈ, ਇਹ ਸ਼ਬਦ ਦੇ ਗ੍ਰੰਥ ਦੇ ਸ਼ੁਰੂ ਦੇ ਵਿੱਚ ਹੀ ਸਾਨੂੰ ਦੱਸ ਦਿੰਦੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਜਪ ਦੱਸਿਆ, ਕਿ ਗੁਰਮਤਿ ਦੇ ਅਨੁਸਾਰ ਜਪ ਕੀ ਹੈ। ਫਿਰ ਸੋ ਦਰ ਦੱਸਿਆ ਕਿ ਗੁਰਮਤਿ ਦੇ ਅਨੁਸਾਰ ਉਹ ਪਰਮਾਤਮਾ ਦਾ ਦਰ ਕਿੱਦਾਂ ਦਾ ਹੈ, ਕਿ ਜਿਸ ਤਰ੍ਹਾਂ ਦਾ ਬਾਕੀ ਜੋ ਧਰਮਾਂ ਦੇ ਵਿੱਚ ਬਲੀਫਸ ਨੇ, ਜਿਸ ਤਰ੍ਹਾਂ ਦਾ ਬਾਕੀ ਧਰਮਾਂ ਦੇ ਵਿੱਚ ਦੱਸਿਆ ਹੋਇਆ ਪਰਮਾਤਮਾ ਦਾ ਦਰ, ਕੀ ਗੁਰਮਤਿ ਵਿੱਚ ਵੀ ਵੈਸਾ ਹੈ? ਤੇ ਆਪ ਜੀ ਸੋਦਰ ਪੜੋਗੇ ਤੇ ਵੈਸਾ ਨਹੀਂ ਹੈ, ਉਹਦੇ ਵਿੱਚ ਖੰਡ ਮੰਡਲ ਬ੍ਰਹਿਮੰਡ ਸਾਰਾ ਕੁਝ ਆ ਜਾਂਦਾ ਹੈ। ਭਾਵ ਕਿ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਕਿਤੇ ਵੀ ਐਸੀ ਜਗ੍ਹਾ ਨਹੀਂ ਜਿੱਥੇ ਪ੍ਰਮਾਤਮਾ ਦਾ ਦਰ ਨਾ ਹੋਵੇ। ਸੋ ਦਰ ਆ ਗਿਆ, ਫਿਰ ਸੋ ਪੁਰਖ ਆ ਗਿਆ ਕਿ ਕੀ ਉਹ ਸਾਡੇ ਵਾਂਗ ਜਿਸ ਤਰ੍ਹਾਂ ਸਾਡੀਆਂ ਦੋ ਬਾਹਾਂ ਨੇ, ਦੋ ਅੱਖਾਂ ਨੇ, ਉਸ ਤਰ੍ਹਾਂ ਦਾ ਪੁਰਖ ਹੈ ਜਾਂ ਕਿਸ ਤਰ੍ਹਾਂ ਦਾ ਪੁਰਖ ਹੈ, ਉਹ ਸੋ ਪੁਰਖ ਦੇ ਵਿੱਚ ਜ਼ਿਕਰ ਕੀਤਾ ਹੈ। ਸੋ ਇਵੇਂ ਜਦ ਇਹ ਬਾਣੀ ਦਾ ਜ਼ਿਕਰ ਆਉਂਦਾ ਹੈ ਸੋਦਰ ਦੇ ਵਿੱਚ, ਉਥੇ ਸਾਡੇ ਮਨਾਂ ਦੀਆਂ ਜੋ ਕੁਝ ਗੁੰਝਲਾਂ ਨੇ ਉਹਨਾਂ ਨੂੰ ਖੋਲ੍ਹਣ ਵਾਸਤੇ, ਮਾਈਂਡ ਸੈੱਟ ਕਰਨ ਵਾਸਤੇ ਕਿ ਇਸ ਮਾਈਂਡ ਸੈੱਟ ਦੇ ਨਾਲ ਤੁਸੀਂ ਗੁਰਬਾਣੀ ਪੜ੍ਹਨੀ ਹੈ, ਕਿਉਂਕਿ ਭੁਲੇਖੇ ਪੈ ਜਾਂਦੇ ਜੇਕਰ ਇੱਕ ਮਾਈਂਡ ਸੈੱਟ ਦੇ ਨਾਲ ਨਾ ਪੜ੍ਹਿਆ ਜਾਵੇ, ਫਿਰ ਸਮਝ ਨਹੀਂ ਆਉਂਦੀ ਕਿ ਬਾਣੀ ਦੇ ਵਿੱਚ ਭਗਤ ਜੀ ਦੀ ਜਦੋਂ ਬਾਣੀ ਅਸੀਂ ਪੜ੍ਹਦੇ ਹਾਂ ਕਿਸੇ ਦੀ, ਤੇ ਕਈ ਵਾਰੀ ਭੁਲੇਖਾ ਪੈ ਜਾਂਦਾ ਕਿ ਭਗਤ ਜੀ ਨਿਰਗੁਣ ਪਰਮਾਤਮਾ ਨੂੰ ਮੰਨਦੇ ਨੇ ਕਿ ਜਾਂ ਸਰਗੁਣ ਨੂੰ ਮੰਨਦੇ ਨੇ। ਕਈ ਵਾਰੀ ਭੁਲੇਖਾ ਪੈ ਜਾਂਦਾ ਜਦੋਂ ਕ੍ਰਿਸ਼ਨ ਜੀ ਦਾ ਨਾਮ ਵਰਤ ਲੈਂਦੇ ਨੇ, ਫਿਰ ਲੱਗਣ ਲੱਗ ਜਾਂਦਾ ਕਿਤੇ ਕ੍ਰਿਸ਼ਨ ਜੀ ਦੀ ਭਗਤੀ ਕਰਦੇ ਨੇ, ਜਾਂ ਇਸ ਤਰ੍ਹਾਂ ਕਿਤੇ ਲੱਗਣ ਲੱਗ ਜਾਂਦਾ ਕਿ ਉਹ ਮੂਰਤੀ ਪੂਜਦੇ ਨੇ। ਜਦੋਂ ਲਿਖਦੇ ਨੇ ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰਾ ਮਨ ਪਤੀਐ, ਉਦੋਂ ਲੱਗਦਾ ਕਿ ਕੀ ਉਹ ਮੂਰਤੀ ਪੂਜਦੇ ਨੇ। ਪਰ ਫਿਰ ਉਹਨਾਂ ਦੀ ਬਾਣੀ ਪੜ੍ਹਦੇ ਦੇ ਵਿੱਚ ਆ ਜਾਂਦਾ ਇੱਕੈ ਪਾਥਰ ਕਰੀਐ ਕੀਜੈ ਭਾਉ, ਦੂਜੇ ਪਾਥਰ ਧਰੀਐ ਪਾਉ। ਤੇ ਜਦੋਂ ਇਸ ਤਰ੍ਹਾਂ ਉਹਨਾਂ ਦੇ ਵਿਚਾਰ ਦੇਖਦੇ ਹਾਂ ਤੇ ਮਨ ਦੇ ਅੰਦਰ ਫਿਰ ਦੁਬਿਧਾ ਪੈਦਾ ਹੋ ਜਾਂਦੀ ਹੈ। ਤੇ ਉਸ ਦੁਬਿਧਾ ਨੂੰ ਕੱਢਣ ਵਾਸਤੇ ਸ਼ੁਰੂ ਦੇ ਵਿੱਚ ਮਾਈਂਡ ਸੈੱਟ ਹੈ ਕਿ ਇਸ ਮਾਈਂਡ ਸੈੱਟ ਦੇ ਨਾਲ ਪੜ੍ਹਨਾ ਹੈ। ਜੇ ਕਿਧਰੇ ਭੁਲੇਖਾ ਪਵੇ ਤੇ ਦੁਬਾਰਾ ਮਨ ਦੇ ਅੰਦਰ ਮੰਥਨ ਕਰਨਾ, ਗਹਿਰਾਈ ਨਾਲ ਦੇਖਣਾ, ਗਹਿਰਾਈ ਨਾਲ ਸੋਚਣ ਦੇ ਨਾਲ ਸਮਝ ਆ ਜਾਂਦੀ ਹੈ ਕਿ ਸਾਰੀ ਬਾਣੀ ਇੱਕੋ ਹੀ ਫਿਲਾਸਫੀ ਹੈ, ਸਾਰੇ ਭਗਤਾਂ ਦੀ ਵੀ ਉਹੀ ਸੋਚ ਹੈ। ਜੋ ਭਗਤ ਨਾਮਦੇਵ ਜੀ ਨੇ ਉਹਨਾਂ ਦੀ ਮੂਰਤੀ ਪੂਜਾ ਬਾਰੇ ਬਿਲਕੁਲ ਸੋਚ ਨਹੀਂ ਹੈ। ਸੋ ਖੈਰ ਉਹ ਸ਼ਬਦ ਨਹੀਂ ਹੈ, ਉਹ ਵਿਸ਼ਾ ਨਹੀਂ ਹੈ, ਉਹ ਵਿਸ਼ਾ ਵੀ ਇੱਕ ਦਿਨ ਆਇਆ ਸੀ, ਉਸ ਸ਼ਬਦ ਦੀ ਵਿਆਖਿਆ ਆਪਾਂ ਖੁੱਲ੍ਹ ਕਰਕੇ ਕੀਤੀ ਸੀ। ਇੱਥੇ ਹੁਣ ਗੂਜਰੀ ਰਾਗ ਦੇ ਅੰਦਰ ਇਹ ਸ਼ਬਦ ਦੁਬਾਰਾ ਆਇਆ, ਕਾਹੀ ਰੇ ਮਨ ਚਿਤਵਹਿ ਉਦਮ। ਪਰ ਇੱਥੇ ਸਤਿਗੁਰਾਂ ਨੇ ਥੋੜਾ ਜਿਹਾ ਫਰਕ ਪਾ ਕਰਕੇ ਲਿਖਿਆ। ਇੱਥੇ ਸਤਿਗੁਰਾਂ ਨੇ ਜੋ ਲਿਖਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ। ਤੇ ਜਦੋਂ ਸੋਦਰ ਦੇ ਵਿੱਚ ਅਸੀਂ ਪੜ੍ਹਦੇ ਉੱਥੇ ਲਿਖਿਆ ਸਤ ਸੰਗਤ ਮਿਲੇ ਸੋ ਤਰਿਆ।
ਇਸ ਤਰ੍ਹਾਂ ਇੱਥੇ ਲਿਖਿਆ ਊਡੈ ਊੜ ਆਵੈ ਸੈ ਕੋਸਾ ਤਿਸ ਪਾਛੈ ਬਚਨ ਸ਼ਰੇ। ਉੱਥੇ ਲਿਖਿਆ ਊਡੇ ਊੜ, ਇੱਥੇ ਦੋ ਲਾਵਾਂ ਪਈਆਂ, ਉੱਥੇ ਇੱਕ ਲਾਂ ਪਈ ਹੋਈ ਹੈ। ਇਸੇ ਤਰ੍ਹਾਂ ਉੱਥੇ ਲਿਖਿਆ ਹੋਇਆ ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਇੱਥੇ ਲਿਖਿਆ ਉਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਇਸ ਤਰ੍ਹਾਂ ਇੱਕ ਵਾਰ ਮੈਨੂੰ ਯਾਦ ਹੈ ਕਿ ਮੈਂ ਅਖੰਡ ਪਾਠ ਦੇ ਉੱਤੇ ਡਿਊਟੀ ਲਾ ਰਿਹਾ ਸੀ ਤੇ ਮੈਨੂੰ ਬਾਅਦ ਵਿੱਚ ਸੰਗਤ ਵਿੱਚੋਂ ਕਿਸੇ ਨੇ ਟੋਕ ਦਿੱਤਾ ਕਿ ਤੁਸੀਂ ਭਾਈ ਜੀ ਪਾਠ ਗਲਤ ਪੜ੍ਹ ਰਹੇ ਸੀ, ਪਾਠ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ। ਸੋ ਉੱਥੇ ਮੈਂ ਉਹਨਾਂ ਨੂੰ ਦੱਸਿਆ ਕਿ ਨਹੀਂ, ਇਹ ਦੁਬਾਰਾ ਆਉਂਦਾ। ਜਿਵੇਂ ਸੋਦਰ ਜਪਜੀ ਸਾਹਿਬ ਦੇ ਵਿੱਚ ਆਉਂਦਾ ਇੱਕ ਵਾਰੀ, ਫਿਰ ਦੁਬਾਰਾ ਸੋਦਰ ਦੇ ਵਿੱਚ ਆਉਂਦਾ, ਦੋਨਾਂ 'ਚ ਫਰਕ ਹੁੰਦਾ ਹੈ। ਤੇ ਤੀਸਰੀ ਵਾਰੀ ਜਦੋਂ ਆਸਾ ਰਾਗ ਦੇ ਵਿੱਚ ਆਉਂਦਾ ਤੇ ਉਹਦੇ ਵਿੱਚ ਫਿਰ ਥੋੜਾ ਜਿਹਾ ਫਰਕ ਹੁੰਦਾ ਹੈ। ਸੋ ਇਸ ਤੋਂ ਸਾਨੂੰ ਇਹ ਗੱਲ ਇੱਕ ਸਮਝ ਕੇ ਪੱਕੀ ਮਨ ਵਿੱਚ ਰੱਖਣੀ ਹੈ ਕਿ ਬਾਣੀ ਦੇ ਅੰਦਰ ਜਦੋਂ ਦੁਬਾਰਾ ਉਹ ਸ਼ਬਦ ਆਉਂਦਾ ਹੈ ਤੇ ਥੋੜਾ ਜਿਹਾ ਫਰਕ ਪੈ ਜਾਂਦਾ ਹੈ। ਜੋ ਇੱਕ ਪੌੜੀ ਹੈ, ਜੋ ਜੋ ਸੰਤ ਸ਼ਰਾਪਿਆ ਸੇ ਫਿਰੇ ਭਵਨ ਦੇ, ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਉਚਾਰਨ ਕੀਤੀ। ਇਸ ਪੌੜੀ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਦੁਬਾਰਾ ਫਿਰ ਲਿਖਿਆ ਹੈ, ਪਰ ਥੋੜਾ ਜਿਹਾ ਅੱਖਰਾਂ ਦਾ ਫਰਕ ਪਾ ਕੇ ਲਿਖਿਆ। ਸੋ ਇਸ ਤਰ੍ਹਾਂ ਇਵੇਂ ਸਾਨੂੰ ਸਮਝਦਿਆਂ ਫਿਰ ਉਹ ਭੁਲੇਖਾ ਕਦੇ ਨਹੀਂ ਪੈ ਸਕਦਾ ਕਿ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ ਵੀ ਗੁਰੂ ਨਾਨਕ ਸਾਹਿਬ ਦਾ ਲਿਖਿਆ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜਦੋਂ ਦੁਬਾਰਾ ਉਸ ਸ਼ਲੋਕ ਨੂੰ ਸੁਖਮਨੀ ਸਾਹਿਬ ਜੀ ਦੇ ਵਿੱਚ ਵਰਤਿਆ ਹੈ ਤੇ ਉੱਥੇ ਫਰਕ ਪਾਇਆ। ਉੱਥੇ ਭੱਬੇ ਨੂੰ ਬਿਹਾਰੀ ਦੀ ਜਗ੍ਹਾ ਸਿਹਾਰੀ ਪਾਈ ਹੈ। ਜਿਵੇਂ ਬਾਣੀ ਵਿੱਚ ਜਦੋਂ ਦੂਸਰੀ ਵਾਰ ਸ਼ਬਦ ਆਉਂਦਾ ਥੋੜਾ ਫਰਕ ਪੈ ਜਾਂਦਾ, ਤੇ ਅਸੀਂ ਫਿਰ ਉਸ ਸਾਖੀ ਦੇ ਉੱਤੇ ਨਹੀਂ ਬਲੀਫ ਕਰਨਾ ਕਿ ਉਹ ਵਾਲਾ ਸ਼ਲੋਕ ਜਿਹੜਾ ਹੈ ਬਾਬੇ ਸ਼੍ਰੀ ਚੰਦ ਨੇ ਉਚਾਰਨ ਕੀਤਾ ਹੈ। ਇਹ ਵੀ ਸਾਡੇ ਮਨਾਂ ਦੇ ਅੰਦਰ ਕਈਆਂ ਨੇ ਭੁਲੇਖਾ ਪਾਇਆ ਕਿ ਉਹ ਸ਼ਲੋਕ ਬਾਬਾ ਸ਼੍ਰੀ ਚੰਦ ਨੇ ਉਚਾਰਨ ਕੀਤਾ ਹੈ। ਸੋ ਇਸ ਤਰ੍ਹਾਂ ਦੇ ਜਦੋਂ ਸ਼ਬਦ ਆਉਂਦੇ ਨੇ ਤੇ ਬਹੁਤ ਸਾਰੀਆਂ ਗੁੰਝਲਾਂ ਜਿਹੜੀਆਂ ਨੇ ਉਹ ਖੁੱਲ ਜਾਂਦੀਆਂ ਨੇ। ਬਾਣੀ ਦੇ ਅੰਦਰ ਹੀ ਬਹੁਤ ਸਾਰੇ ਜੋ ਸਵਾਲਾਂ ਦੇ ਜਵਾਬ ਨੇ ਜਿਹੜੇ ਸਾਡੇ ਮਨਾਂ ਅੰਦਰ ਸਵਾਲ ਆ ਜਾਂਦੇ ਨੇ, ਸਾਨੂੰ ਉਸ ਸਾਖੀ ਦੀ ਲੋੜ ਨਾ ਪਵੇ ਕਿ 16 ਜਦੋਂ ਅਸ਼ਟਪਦੀਆਂ ਹੋ ਗਈਆਂ ਸੀ ਤੇ ਉਦੋਂ ਗੁਰੂ ਅਰਜਨ ਸਾਹਿਬ ਜੀ ਨੂੰ ਆਖਦੇ ਜੀ ਅੱਗੇ ਬਾਣੀ ਜਿਹੜੀ ਸੀ ਉਤਰ ਨਹੀਂ ਸੀ ਰਹੀ। ਤੇ ਬਾਬੇ ਸ਼੍ਰੀ ਚੰਦ ਜੀ ਨੂੰ ਜਦੋਂ ਜਾ ਕਰਕੇ ਬੇਨਤੀ ਕੀਤੀ, ਉਹਨਾਂ ਨੇ ਸ਼ਲੋਕ ਉਚਾਰਿਆ, ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਲੰਬੀ ਸਾਖੀ, ਮੈਂ ਸਾਰੀ ਸਾਖੀ ਤੇ ਨਹੀਂ ਜਾਣਾ, ਪਰ ਜੇਕਰ ਬਾਬਾ ਸ਼੍ਰੀ ਚੰਦ ਜੀ ਨੇ ਸ਼ਲੋਕ ਉਚਾਰਿਆ ਹੁੰਦਾ ਤੇ ਵਿੱਚ ਨਾਨਕ ਨਾ ਉਹ ਉਚਾਰਨ ਕਰਦੇ।
ਉਹਨਾਂ ਨੇ ਸ਼੍ਰੀ ਚੰਦ ਨਾਮ ਉਚਾਰਨ ਕਰ ਲੈਂਦੇ ਜਾਂ ਕੁਝ ਹੋਰ ਬਿਨਾਂ ਕਵੀ ਦੇ ਨਾਮ ਤੋਂ ਵੀ ਉਹ ਬੋਲ ਸਕਦੇ ਸੀ, ਪਰ ਨਾਨਕ ਦੀ ਮੋਹਰ ਉਹਨਾਂ ਦੇ ਕੋਲ ਨਹੀਂ ਸੀ। ਨਾਨਕ ਦੀ ਮੋਹਰ ਗੁਰੂ ਅਰਜਨ ਸਾਹਿਬ ਦੇ ਕੋਲ ਸੀ ਤੇ ਉਸ ਤੋਂ ਬਾਅਦ ਵਿੱਚ ਜੋ ਬਾਣੀ ਆਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹਦੇ ਵਿੱਚ ਨਾਨਕ ਲਿਖਿਆ। ਸੋ ਐਵੇਂ ਉਹ ਸ਼ਬਦ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਸ਼ਲੋਕ ਹੈ, ਗੁਰੂ ਅਰਜਨ ਸਾਹਿਬ ਜੀ ਨੇ ਦੁਬਾਰਾ ਉਸ ਨੂੰ ਵਰਤਿਆ ਹੈ। ਇਹ ਨਹੀਂ ਮੈਂ ਕਹਿੰਦਾ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਗੁਰੂ ਅਰਜਨ ਦੇਵ ਜੀ ਮਿਲਣੇ ਗਏ ਹੋਣਗੇ, ਜ਼ਰੂਰ ਮਿਲਣ ਗਏ ਹੋਣਗੇ, ਸਤਿਕਾਰ ਵੀ ਕੀਤਾ ਹੋਵੇਗਾ, ਗੁਰੂ ਦਾ ਸਾਹਿਬਜ਼ਾਦਾ ਜਾਣ ਕਰਕੇ ਸਤਿਕਾਰ ਵੀ ਕੀਤਾ ਹੋਵੇਗਾ, ਔਰ ਉਮਰ ਵਿੱਚ ਵੀ ਉਹਨਾਂ ਨਾਲੋਂ ਬਹੁਤ ਵੱਡੇ ਹੋਣ ਕਰਕੇ ਉਹਨਾਂ ਦਾ ਆਦਰ ਭਾਵ ਕੀਤਾ ਹੋਵੇਗਾ। ਪਰ ਇਹ ਨਹੀਂ ਕਿ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੂੰ ਬਾਣੀ ਉਚਾਰਨ ਵਾਸਤੇ ਬਾਬਾ ਸ਼੍ਰੀ ਚੰਦ ਜੀ ਨੂੰ ਮਾਰਗ ਪੁੱਛਣਾ ਪਵੇ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਸਾਖਸ਼ਾਤ ਗੁਰੂ ਨਾਨਕ ਨੇ, ਉਹਨਾਂ ਨੂੰ ਬਾਣੀ ਦੇ ਬਾਰੇ ਪਤਾ ਹੈ, ਇਸੇ ਕਰਕੇ ਉਹ ਨਾਨਕ ਲਿਖਦੇ ਨੇ। ਸੋ ਖੈਰ ਆਪਾਂ ਸ਼ਬਦ ਦੇ ਵਾਪਸ ਆਈਏ ਵਿਸ਼ੇ ਦੇ ਉੱਤੇ। ਸਤਿਗੁਰਾਂ ਨੇ ਜੋ ਪਾਵਨ ਸ਼ਬਦ ਬਖਸ਼ਿਆ ਹੈ ਗੂਜਰੀ ਰਾਗ ਦੇ ਅੰਦਰ, ਆਓ ਰਹਾਉ ਵਾਲੇ ਬੰਦ ਤੋਂ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ, ਕਿਉਂਕਿ ਸ਼ਬਦ ਦਾ ਜੋ ਵਿਸ਼ਾ ਹੈ ਉਹ ਰਹਾਉ ਵਾਲੇ ਬੰਦ ਦੇ ਵਿੱਚ ਸਤਿਗੁਰਾਂ ਨੇ ਅੰਕਿਤ ਕੀਤਾ ਹੈ। ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਂਦਿਆਂ ਆਖੀਏ ਜੀ ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਮੇਰੇ ਮਾਧੋ ਜੀ, ਹੇ ਮੇਰੇ ਪਰਮਾਤਮਾ, ਜਿਹੜਾ ਵੀ ਤੇਰੀ ਸੱਚੀ ਸੰਗਤ ਦੇ ਵਿੱਚ ਆ ਕਰਕੇ ਬੈਠ ਗਿਆ, ਜਿਸ ਨੇ ਵੀ ਸੋਹਣੇ ਵਿਚਾਰਾਂ ਦੀ, ਬਾਣੀ ਦੇ ਵਿਚਾਰਾਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਉਹ ਇਹਨਾਂ ਔਗਣਾਂ ਵਿਕਾਰਾਂ ਦੇ ਨਾਲ, ਗੁਨਾਹਾਂ ਦੇ ਨਾਲ ਭਰੇ ਸੰਸਾਰ ਸਾਗਰ, ਅਗਨੀ ਸਾਗਰ, ਭਵ ਸਾਗਰ ਤੋਂ ਪਾਰ ਲੰਘ ਗਿਆ। ਸਤਸੰਗ ਦੇ ਵਿੱਚ ਆ ਕਰਕੇ ਬੈਠਣ ਦਾ ਅਸਰ ਜ਼ਰੂਰ ਹੁੰਦਾ ਹੈ, ਬਸ਼ਰਤੇ ਕਿ ਕੰਨ ਜਿਹੜੇ ਨੇ ਉਹ ਖੋਲ ਕੇ ਰੱਖੇ ਜਾਣ। ਅੱਜ ਕੱਲ੍ਹ ਅਸੀਂ ਸਤਸੰਗ 'ਚ ਬੈਠ ਕਰਕੇ ਵੀ ਕਈ ਵਾਰੀ ਉੱਥੇ ਮੋਬਾਈਲ ਦੇ ਉੱਤੇ ਹੀ ਕੁਝ ਨਾ ਕੁਝ ਦੇਖੀ ਜਾ ਰਹੇ ਹੁੰਦੇ, ਪੋਸਟਾਂ ਦੇਖੀ ਜਾ ਰਹੇ ਹੁੰਦੇ ਹਾਂ। ਕਿਸੇ ਵੇਲੇ ਨੋਟੀਫਿਕੇਸ਼ਨ ਦੀ ਘੰਟੀ ਵੱਜੀ, ਬਹੁਤ ਜ਼ਿਆਦਾ ਜ਼ਰੂਰੀ ਵੀ ਹੋ ਸਕਦਾ। ਮੈਂ ਨਹੀਂ ਆਖਦਾ ਕਿ ਸਾਰੇ ਹੀ ਇਵੇਂ ਕਰਦੇ ਨੇ, ਪਰ ਜਿਨ੍ਹਾਂ ਦਾ ਬਹੁਤ ਜ਼ਰੂਰੀ ਹੁੰਦਾ ਨਾ, ਉਹ ਇੱਕ ਦੋ ਸਕਿੰਟ ਦੇ ਵਿੱਚ ਫਿਰ ਉਹਨੂੰ ਰੱਖ ਦਿੰਦੇ। ਤੇ ਕਈ ਵਾਰੀ ਮੈਂ ਦੇਖਿਆ ਕਿ ਸੰਗਤ ਵਿੱਚ ਬੈਠ ਕੇ ਅੱਧਾ ਅੱਧਾ ਘੰਟਾ ਬੈਠੇ ਨੇ, ਪਰ ਅੱਧਾ ਘੰਟਾ ਵੀ ਸੁਣਿਆ ਕੁਝ ਨਹੀਂ, ਮੋਬਾਈਲ ਕੇਵਲ ਤੇ ਕੇਵਲ ਦੇਖਿਆ ਹੈ। ਇਉਂ ਲੱਗਦਾ ਜਿਵੇਂ ਮੋਬਾਈਲ ਦੇਖਣ ਵਾਸਤੇ ਕੋਈ ਵਧੀਆ ਇਕਾਂਤ ਜਗ੍ਹਾ ਨਹੀਂ ਸੀ ਮਿਲ ਰਹੀ ਤੇ ਚਲੋ ਗੁਰਦੁਆਰੇ ਆ ਕੇ ਬੈਠ ਕੇ ਦੇਖ ਲੈਂਦੇ ਹਾਂ। ਸੋ ਇਸ ਤਰ੍ਹਾਂ ਬਸ਼ਰਤੇ ਕਿ ਸੁਣਿਆ ਜਾਵੇ, ਜਿਹੜਾ ਵੀ ਸਤਸੰਗ ਦੇ ਵਿੱਚ ਆ ਕਰਕੇ ਸੁਣਦਾ ਹੈ ਉਸ ਦੇ ਜੀਵਨ ਦੇ ਉੱਤੇ ਅਸਰ ਜ਼ਰੂਰ ਹੁੰਦਾ ਹੈ, ਉਹਦਾ ਜੀਵਨ ਬਦਲ ਸਕਦਾ ਹੈ। ਪਰ ਉਸ ਫਿਲਾਸਫੀ ਦੇ ਨਾਲ ਜਦੋਂ ਸਹਿਮਤੀ ਬਣ ਜਾਂਦੀ, ਉਦੋਂ ਹੀ ਉਹ ਫਿਲਾਸਫੀ ਚੰਗੀ ਲੱਗੇਗੀ। ਆਪ ਜੀ ਦੇਖ ਲਵੋ ਕਿ ਹਰ ਇੱਕ ਬੰਦਾ ਉਹੀ ਵਿਚਾਰ ਸੁਣਦਾ ਜਿਹੜੇ ਉਹਨੂੰ ਚੰਗੇ ਲੱਗਦੇ ਨੇ, ਤੇ ਕਈ ਵਾਰੀ ਸ਼ੁਰੂ ਵਿੱਚ ਉਸ ਨੂੰ ਕਿਸੇ ਦੇ ਵਿਚਾਰ ਚੰਗੇ ਨਹੀਂ ਲੱਗਦੇ, ਬਾਅਦ ਵਿੱਚ ਚੰਗੇ ਲੱਗਣ ਲੱਗ ਜਾਂਦੇ। ਇਸ ਤਰ੍ਹਾਂ ਦਿਆਂ ਦੀ ਗਿਣਤੀ ਬੜੀ ਘੱਟ ਹੁੰਦੀ। ਜ਼ਿਆਦਾਤਰ ਲੋਕੀ ਲਕੀਰ ਦੇ ਫਕੀਰ ਹੁੰਦੇ ਕਿ ਜਿਹੜੇ ਵਿਚਾਰ ਚੰਗੇ ਲੱਗਦੇ ਸੁਣਨੇ ਵੀ ਉਹੀ ਨੇ, ਦੂਜੇ ਵਿਚਾਰ ਨਹੀਂ ਸੁਣਨੇ। ਤੇ ਇਸੇ ਕਰਕੇ ਮਨੁੱਖ ਦੀ ਧਾਰਨਾ ਨਹੀਂ ਬਦਲਦੀ। ਕਈ ਵਾਰੀ ਸਤਸੰਗ ਵਿੱਚ ਜਾਈਦਾ, ਸਤਸੰਗ ਵਿੱਚ ਜਾ ਕਰਕੇ ਦੇਖਿਆ ਕਿ ਅੱਜ ਤਾਂ ਬਾਬੇ ਨੇ ਹੋਰ ਹੀ ਕੋਈ ਤਵਾ ਲਾਇਆ ਹੋਇਆ, ਸਾਡੇ ਤਾਂ ਵਿਚਾਰ ਇਹ ਨਹੀਂ ਹਨ, ਇਹਨਾਂ ਵਿਚਾਰਾਂ ਨੂੰ ਅਸੀਂ ਨਹੀਂ ਸੁਣਨਾ। ਤੇ ਬੰਦਾ ਜਾਂ ਤਾਂ ਉੱਠ ਕੇ ਆ ਜਾਂਦਾ, ਜਾਂ ਫਿਰ ਮਨ ਦੇ ਅੰਦਰ ਉਹਦੇ ਨਾਲ ਨਾਲ ਪੈਰਲਲ ਕ੍ਰਿਟਿਸਿਜ਼ਮ ਚੱਲੀ ਜਾਂਦਾ ਕਿ ਇਦਾਂ ਕਿਵੇਂ ਹੋ ਸਕਦਾ, ਇਦਾਂ ਕਿਵੇਂ ਹੋ ਸਕਦਾ। ਸੋ ਐਵੇਂ ਮਨ ਜਿਹੜਾ ਹੈ ਆਪਣੀ ਮਰਜ਼ੀ ਦੀ ਸੰਗਤ ਕਰਦਾ ਵਧੇਰੇ ਤਰ, ਪਰ ਉਦੋਂ ਵੱਡੇ ਭਾਗ ਹੁੰਦੇ ਨੇ ਜੇਕਰ ਮਨੁੱਖ ਦਾ ਮਨ ਮਨ ਦੀ ਮਰਜ਼ੀ ਦੀ ਬਜਾਏ ਗੁਰੂ ਦੀ ਮਰਜ਼ੀ ਦੀ ਸੰਗਤ ਕਰ ਲਵੇ। ਗੁਰੂ ਦੀ ਜੋ ਮਰਜ਼ੀ ਦੀ ਸੰਗਤ ਹੈ ਇਹ ਵੀ ਸ਼ੁਰੂ ਦੇ ਵਿੱਚ ਚੰਗੀ ਨਹੀਂ ਲੱਗਦੀ। ਗੁਰੂ ਦੀ ਜੋ ਮਰਜ਼ੀ ਦੀ ਸੰਗਤ ਹੈ ਝਿੜਕਾਂ ਮਾਰਦੀ ਹੈ। ਤੇ ਸਤਿਗੁਰੂ ਆਖਦੇ ਨੇ ਜਦੋਂ ਇਹ ਝਿੜਕਾਂ ਮਿੱਠੀਆਂ ਲੱਗਣ ਲੱਗ ਜਾਣ, ਜੇ ਗੁਰ ਝਿੜਕੇ ਤਾਂ ਮਿੱਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਫਿਰ ਉਹ ਝਿੜਕਾਂ ਜਦੋਂ ਮਿੱਠੀਆਂ ਲੱਗਦੀਆਂ ਨੇ, ਮਨੁੱਖ ਉਹਦੇ ਅਨੁਸਾਰ ਆਪਣੇ ਆਪ ਨੂੰ ਢਾਲਦਾ ਹੈ। ਘੜੀਐ ਸ਼ਬਦ ਸੱਚੀ ਟਕਸਾਲ, ਜਦੋਂ ਹਥੌੜੇ ਵੱਜਦੇ ਨੇ ਉਹਦਾ ਮਨ ਘੜਿਆ ਜਾਂਦਾ ਹੈ, ਫਿਰ ਗੁਰੂ ਬਖਸ਼ ਦਿੰਦਾ, ਫਿਰ ਵਡਿਆਈਆਂ ਮਿਲਦੀਆਂ ਨੇ। ਸੋ ਇਸ ਕਰਕੇ ਗੁਰੂ ਸਵਾਰਿਓ, ਸਤਿਗੁਰੂ ਆਖਦੇ ਨੇ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੇ ਤਰਿਆ। ਜਿਹੜਾ ਵੀ ਸਤਸੰਗ ਵਿੱਚ ਆ ਕਰਕੇ ਬੈਠ ਗਿਆ, ਜਿਸ ਨੇ ਵੀ ਗੁਰਬਾਣੀ ਦੇ ਬਚਨ ਸੁਣੇ, ਗੁਰਬਾਣੀ ਦੀ ਫਿਲਾਸਫੀ ਨੂੰ ਸੁਣਿਆ, ਗੁਰੂ ਸਾਹਿਬਾਂ ਦੇ ਵਿਚਾਰਾਂ ਨੂੰ ਸੁਣਿਆ, ਉਹ ਔਗਣਾਂ ਵਿਕਾਰਾਂ ਤੋਂ ਖਲਾਸ ਹੋ ਜਾਂਦਾ ਹੈ, ਗੁਨਾਹਾਂ ਤੋਂ ਖਲਾਸ ਹੋ ਜਾਂਦਾ ਹੈ, ਉਹਦੇ ਜੀਵਨ ਦੇ ਵਿੱਚ ਨਿਖਾਰ ਆ ਜਾਂਦਾ ਹੈ। ਗੁਰ ਪ੍ਰਸਾਦ ਪਰਮ ਪਦ ਪਾਇਆ। ਗੁਰੂ ਦੀ ਕਿਰਪਾ ਦੇ ਨਾਲ ਫਿਰ ਕੀ ਹਾਸਲ ਹੁੰਦਾ ਹੈ? ਪਰਮ ਪਦਵੀ। ਪਰਮ ਦਾ ਅਰਥ ਹੈ ਜੋ ਸਭ ਤੋਂ ਉੱਤਮ ਹੈ। ਪਰਮ ਪਦਵੀ, ਸਭ ਤੋਂ ਉੱਤਮ ਪਦਵੀ ਉਸ ਨੂੰ ਪ੍ਰਾਪਤ ਹੋ ਜਾਂਦੀ ਹੈ। ਸੁੱਕੇ ਕਾਸ਼ਟ ਹਰਿਆ। ਹੁਣ ਸੁੱਕੀ ਲੱਕੜੀ ਇਸ ਨੂੰ ਹਰਿਆ ਨਹੀਂ ਕੋਈ ਕਰ ਸਕਦਾ। ਕੋਈ ਵਿਰਲੇ ਵਿਰਲੇ ਰੁੱਖ ਐਸੇ ਹੋ ਸਕਦੇ ਨੇ ਜਿਹੜੇ ਸੁੱਕੀ ਲੱਕੜੀ ਉਹਨੂੰ ਵੀ ਪਾਣੀ ਮਿਲ ਜਾਵੇ, ਖੁਰਾਕ ਮਿਲ ਜਾਵੇ ਤੇ ਉਹ ਹਰੀ ਹੋ ਜਾਵੇ, ਪਰ ਬੜੇ ਵਿਰਲੇ ਹੁੰਦੇ ਨੇ। ਸੁੱਕੀਆਂ ਲੱਕੜਾਂ ਹਰੀਆਂ ਨਹੀਂ ਹੁੰਦੀਆਂ, ਸੁੱਕੀਆਂ ਲੱਕੜਾਂ ਬਾਲ ਦਿੱਤੀਆਂ ਜਾਂਦੀਆਂ ਨੇ। ਪਰ ਗੁਰੂ ਦੀ ਸੰਗਤ ਦੀ ਐਸੀ ਮਹਿਮਾ, ਸਤਿਗੁਰੂ ਸਾਨੂੰ ਉਹ ਵਿਸ਼ਵਾਸ ਦੇ ਰਹੇ ਨੇ ਕਿ ਐਸੇ ਮਨੁੱਖ ਵੀ ਜੇਕਰ ਸਤਸੰਗ ਕਰ ਲੈਣ ਜਿਨ੍ਹਾਂ ਦੀ ਉਮੀਦ ਕੋਈ ਨਾ ਹੋਵੇ ਹਰਿਆ ਹੋਣ ਦੀ, ਸੁੱਕੀ ਲੱਕੜ ਦੀ ਉਮੀਦ ਕੋਈ ਨਹੀਂ ਹਰੇ ਹੋਣ ਦੀ, ਐਸੇ ਮਨੁੱਖ ਜਿਨ੍ਹਾਂ ਦੀ ਉਮੀਦ ਹੀ ਨਾ ਹੋਵੇ ਇਹਨਾਂ ਨੇ ਸੁਧਰਨਾ ਹੈ, ਸਤਸੰਗ ਦੇ ਵਿੱਚ ਆ ਕਰਕੇ ਬੈਠਣਾ ਸ਼ੁਰੂ ਕਰ ਦੇਣ, ਉਹਨਾਂ ਦਾ ਵੀ ਜੀਵਨ ਹਰਿਆ ਭਰਿਆ ਹੋ ਜਾਂਦਾ ਹੈ। ਮਾਨੋ ਸੁੱਕੀ ਲੱਕੜੀ ਦੁਬਾਰਾ ਰੁੱਖ ਬਣ ਗਈ ਹੋਵੇ, ਜਿਹਦੀ ਉਮੀਦ ਨਾ ਹੋਵੇ, ਜਿਸਨੇ ਕੇਵਲ ਤੇ ਕੇਵਲ ਬਣਨਾ ਹੀ ਹੋਵੇ, ਉਹ ਲੱਕੜੀ ਵੀ ਹਰੀ ਹੋ ਜਾਵੇ। ਇਸ ਤਰ੍ਹਾਂ ਦਾ ਪਰਿਵਰਤਨ ਸਤਸੰਗ ਦੇ ਵਿੱਚ ਆਉਂਦਾ ਹੈ। ਸਤਿਗੁਰੂ ਸਤਸੰਗ ਦੀ ਮਹਿਮਾ ਦੱਸਦੇ ਨੇ, ਮੇਰੇ ਮਾਧੋ ਜੀ ਸਤਸੰਗਤ ਮਿਲੇ ਸੇ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੁੱਕੇ ਕਾਸ਼ਟ ਹਰਿਆ ਰਹਾਉ। ਹੁਣ ਇਸ ਵਿਸ਼ੇ ਦੇ ਅੰਦਰ ਰਹਿ ਕਰਕੇ ਹੀ ਸ਼ਬਦ ਦੇ ਅਰਥ ਕਰਨੇ ਨੇ, ਕਿਉਂਕਿ ਸ਼ਬਦ ਦੇ ਪਹਿਲੇ ਬੰਦ ਦੇ ਵਿੱਚ ਹੀ ਸਾਨੂੰ ਨਹੀਂ ਤੇ ਭੁਲੇਖਾ ਪੈ ਜਾਣਾ ਤੇ ਅਸੀਂ ਗੁਰਮਤਿ ਦੀ ਫਿਲਾਸਫੀ ਤੋਂ ਦੂਰ ਚਲੇ ਜਾਵਾਂਗੇ। ਜੇਕਰ ਰਹਾਉ ਵਾਲੇ ਵਿਸ਼ੇ ਤੋਂ ਬਾਹਰ ਨਿਕਲ ਕਰਕੇ ਬਾਣੀ ਦੀ ਇੱਕ ਦੋ ਪੰਕਤੀ ਦੇ ਅਸੀਂ ਅਰਥ ਕਰਕੇ ਉਸ ਨੂੰ ਗੁਰਮਤਿ ਮੰਨ ਲਈਏ ਤੇ ਕਈ ਵਾਰੀ ਸਾਡੇ ਕੋਲੋਂ ਗਲਤੀ ਹੋ ਜਾਂਦੀ ਹੈ। ਸਤਿਗੁਰੂ ਪਹਿਲੀ ਪੰਕਤੀ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਕਾਹੇ ਰੇ ਮਨ ਚਿਤ ਵਹਿ ਉਦਮ, ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮਹਿ ਜੰਤੀ ਉਪਾਏ, ਤਾਕਾ ਰਿਜਕ ਆਗੈ ਕਰ ਧਰਿਆ। ਹੁਣ ਪਹਿਲਾਂ ਮੈਂ ਅੱਖਰੀ ਅਰਥ ਕਰਦਾ ਤੇ ਫਿਰ ਰਹਾਉ ਵਾਲੇ ਬੰਦ ਦੀ ਰੋਸ਼ਨੀ ਦੇ ਵਿੱਚ ਵਿਚਾਰ ਕੇ ਦੇਖਾਂਗੇ ਕਿੰਨਾ ਜ਼ਮੀਨ ਅਸਮਾਨ ਦਾ ਫਰਕ ਹੋਵੇਗਾ। ਕਾਹੇ ਰੇ ਮਨ ਚਿਤ ਵਹਿ ਉਦਮ, ਐ ਮਨ, ਮਨ ਦੇ ਵਿੱਚ ਉਦਮ ਦੇ ਬਾਰੇ ਵਿਚਾਰ ਕਿਉਂ ਕਰਦਾ? ਚਿਤ ਵਹਿ ਉਦਮ, ਤੇ ਉਦਮ ਕਰਨਾ ਤੇ ਬਾਣੀ ਨੇ ਸਿਖਾਇਆ ਸਾਨੂੰ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭ ਮਿਲ ਨਾਨਕ ਉਤਰੀ ਚਿੰਤ। ਅੱਜ ਸਿੱਖ ਜਗਤ ਵਿੱਚ ਲਗਭਗ ਸਭ ਨੂੰ ਪਤਾ ਹੈ ਕਿ ਸਤਿਗੁਰਾਂ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਹ ਤਿੰਨ ਉਪਦੇਸ਼ ਦ੍ਰਿੜ ਕਰਵਾਏ, ਤੇ ਕਿਰਤ ਕਰੋ ਤੇ ਹੈ ਹੀ ਉਦਮ ਨਾਲ ਜੁੜੀ ਹੋਈ। ਹੁਣ ਗੁਰੂ ਸਵਾਰਿਓ, ਜੇਕਰ ਅੱਖਰੀ ਅਰਥ ਲਿਆ ਕਿ ਕਾਹੀ ਰੇ ਮਨ ਚਿਤ ਵਹਿ ਉਦਮ, ਐ ਮਨਾ ਉਦਮ ਕਾਹਦੇ ਤੋਂ ਕਰਨ ਬਾਰੇ ਸੋਚਦਾ, ਜਾਂ ਆਹਰ ਹਰ ਜੀਉ ਪਰੇ, ਜਦੋਂ ਪਰਮਾਤਮਾ ਨੇ ਸਾਰਿਆਂ ਵਾਸਤੇ ਭੋਜਨ ਦਾ ਬੰਦੋਬਸਤ ਕੀਤਾ, ਤੈਨੂੰ ਕੀ ਲੋੜ ਹੱਡ ਹਿਲਾਉਣ ਦੀ? ਇਹੀ ਅਰਥ ਬਣ ਗਿਆ ਨਾ। ਸੈਲ ਪੱਥਰ ਮਹਿ ਜੰਤੂ ਉਪਾਏ, ਤਾਕਾ ਰਿਜਕ ਆਗੇ ਕਰ ਧਰਿਆ। ਪੱਥਰਾਂ ਦੇ ਵਿੱਚ ਕੀੜੇ ਪੈਦਾ ਹੁੰਦੇ ਨੇ, ਉਹਨਾਂ ਦੀ ਰੋਜੀ ਰੋਟੀ ਉੱਥੇ ਦਿੱਤੀ ਹੋਈ ਹੈ, ਤੇ ਤੇਰੇ ਵਾਸਤੇ ਵੀ ਰੋਟੀ ਘਰੇ ਹੀ ਆਜੂ। ਬੰਦਾ ਤੇ ਇਹੀ ਸੋਚਣ ਲੱਗ ਜਾਵੇਗਾ।
ਪਰ ਜਦੋਂ ਅਸੀਂ ਰਹਾਉ ਵਾਲੇ ਬੰਦ ਦੀ ਰੋਸ਼ਨੀ ਦੇ ਵਿੱਚ ਦੇਖਦੇ ਹਾਂ ਕਿ ਸਤਿਗੁਰੂ ਸਤਸੰਗ ਦੀ ਮਹਿਮਾ ਸੁਣਾ ਰਹੇ ਨੇ, ਹੁਣ ਇਹਦਾ ਅਰਥ ਕੀ ਹੈ? ਕਿ ਇਹਦਾ ਅਰਥ ਇਹ ਨਹੀਂ ਹੈ ਕਿ ਮਨੁੱਖ ਤੂੰ ਸਾਰਾ ਦਿਨ ਕੋਈ ਕੰਮ ਨਹੀਂ ਕਰਨਾ। ਇਹਦਾ ਅਰਥ ਹੈ ਕਿ ਸਤਸੰਗ ਜਦੋਂ ਕਰਨਾ ਹੈ ਨਾ, ਸਤਸੰਗ ਕਰਦੇ ਆ ਮਨ ਦੇ ਵਿੱਚ ਬੰਦੇ ਨੂੰ ਚਿੰਤਾ ਆ ਜਾਂਦੀ ਕਿ ਮੈਂ ਸਤਸੰਗ ਰਹਿਣ ਦੇਵਾਂ, ਮੇਰੇ ਤਾਂ ਕੰਮ ਬੜੇ ਨੇ, ਮੇਰੇ ਤਾਂ ਆਹਰ ਬੜੇ ਨੇ। ਪਰ ਸਤਸੰਗ ਵੀ ਸਤਿਗੁਰੂ ਆਖਦੇ ਓਨਾ ਹੀ ਜ਼ਰੂਰੀ ਹੈ ਜਿੰਨਾ ਤੇਰੇ ਵਾਸਤੇ ਉਦਮ ਕਰਕੇ ਰੋਜੀ ਰੋਟੀ ਕਮਾਉਣੀ ਜ਼ਰੂਰੀ ਹੈ। ਤੇ ਤੈਨੂੰ ਰੋਜੀ ਰੋਟੀ ਦੀ ਇੰਨੀ ਚਿੰਤਾ ਵੀ ਨਹੀਂ ਕਰਨੀ ਚਾਹੀਦੀ। ਉਸ ਪਰਮਾਤਮਾ ਨੇ ਸਭ ਦੀ ਰੋਜੀ ਰੋਟੀ ਵਾਸਤੇ ਹੀਲਾ ਵਸੀਲਾ ਬਣਾਏ ਜਾਂ ਆਹਰ ਹਰ ਜੀਉ ਕਰਿਆ। ਜਦੋਂ ਹਰੀ ਆਹਰ ਦੇ ਵਿੱਚ ਲੱਗਾ ਹੋਇਆ ਹੈ, ਇਹਦਾ ਅਰਥ ਹੈ ਕਿ ਉਸਨੇ ਹੀਲਾ ਵਸੀਲਾ ਕੀਤਾ ਹੈ। ਕੁਦਰਤ ਦੇ ਅੰਦਰ ਸਾਰੇ ਪ੍ਰਬੰਧ ਕੀਤੇ ਨੇ, ਤੇਰੀ ਰੋਜੀ ਰੋਟੀ ਨਹੀਂ ਰੁਕੇਗੀ। ਯਾਦ ਰੱਖਿਓ, ਮਨੁੱਖ ਦੀਆਂ ਲੋੜਾਂ ਦੇ ਅਨੁਸਾਰ ਜਿੰਨਾ ਉਹਨੂੰ ਕੰਮ ਕਰਨ ਦੀ ਲੋੜ ਹੈ, ਉਹਦੇ ਨਾਲੋਂ ਕਿਤੇ ਵੱਧ ਉਹ ਕਰ ਸਕਦਾ ਹੈ। ਪਰ ਉਹ ਲੋਭ ਦੇ ਅਨੁਸਾਰ ਜਦੋਂ ਚੱਲਦਾ ਹੈ, ਫਿਰ ਉਹਦੇ ਕੋਲ ਸਤਸੰਗ ਵਾਸਤੇ ਟਾਈਮ ਨਹੀਂ। ਜੇਕਰ ਉਹ ਲੋਭ ਦੇ ਅਨੁਸਾਰ ਨਾ ਚੱਲੇ, ਫਿਰ ਸਤਸੰਗ ਵਾਸਤੇ ਉਹ ਟਾਈਮ ਕੱਢ ਸਕਦਾ ਹੈ। ਔਰ ਯਾਦ ਰੱਖਿਓ, ਸਤਸੰਗ ਦੇ ਵਿੱਚ ਜੀਵਨ ਦੇ ਵਿੱਚੋਂ ਸੁਣੇ ਹੋਏ ਬਚਨਾਂ ਨਾਲ ਜੋ ਜੋ ਬੰਦੇ ਦੀ ਲਾਈਫ ਦੇ ਵਿੱਚ ਚੇਂਜ ਆਉਣੀ, ਤਬਦੀਲੀ ਆਉਣੀ ਹੈ, ਉਸ ਤਬਦੀਲੀ ਦੇ ਨਾਲ ਫਿਰ ਜੀਵਨ ਦੇ ਵਿੱਚ ਕਿਰਤ ਕਰਦਿਆਂ ਜਿਹੜੀ ਬਰਕਤ ਪਵੇਗੀ, ਉਹਦਾ ਬੈਕਲੌਗ ਵੀ ਪੂਰਾ ਹੋ ਜਾਵੇਗਾ। ਜੇ ਬੰਦੇ ਨੂੰ ਲੱਗਾ ਨਾ ਕਿ ਮੈਂ ਅੱਜ 1 ਘੰਟਾ ਸਤਸੰਗ ਕੀਤਾ ਤੇ ਮੈਂ 1 ਘੰਟਾ ਆਪਣਾ ਕੰਮ ਜੇ ਹੋਰ ਕਰ ਲੈਂਦਾ ਤੇ ਮੇਰੀ ਆਊਟਪੁੱਟ ਵੱਧ ਜਾਣੀ ਸੀ, ਬਿਲਕੁਲ ਉਹਦਾ ਵਕਤੀ ਤੌਰ ਤੇ ਸੋਚਣਾ ਸਹੀ ਹੈ, ਪਰ ਸਤਸੰਗ ਦੇ ਨਾਲ ਉਹਦੇ ਜੀਵਨ ਦੇ ਵਿੱਚ ਐਥਿਕਸ ਆਉਣੇ ਨੇ। ਤੇ ਗੁਰੂ ਸਵਾਰਿਓ, ਜਿੰਨੇ ਵੀ ਵਪਾਰ ਦੇ ਜਗਤ ਦੇ ਵਿੱਚ ਜੁੜੇ ਹੋਏ ਘਰਾਣੇ ਨੇ, ਜਿੰਨੇ ਵੀ ਬਿਜ਼ਨੈਸਸ ਨੇ, ਜਿੰਨੇ ਵੀ ਕੰਪਨੀਆਂ ਨੇ, ਆਰਗੇਨਾਈਜੇਸ਼ਨਸ ਨੇ, ਇਹਨਾਂ ਦੇ ਵਿੱਚ ਬ੍ਰਾਂਡ ਟੌਪ ਦੇ ਉਹੀ ਬਣੇ ਨੇ ਜਿਨ੍ਹਾਂ ਨੇ ਐਥਿਕਸ ਨੂੰ ਨਾਲ ਲਿਆ। ਜਿਹੜੇ ਮਕਾਰੀ ਕਰਕੇ ਕੇਵਲ ਐਡਵਰਟਾਈਜ਼ਮੈਂਟ ਦੇ ਸਿਰ ਦੇ ਉੱਤੇ ਬ੍ਰਾਂਡ ਬਣੇ ਨੇ, ਉਹਨਾਂ ਦਾ ਇੱਕ ਨਾ ਇੱਕ ਦਿਨ ਪਾਜ ਉਘੜ ਜਾਂਦਾ ਹੈ, ਫਿਰ ਉਹ ਥੱਲੇ ਚਲੇ ਜਾਂਦੇ ਨੇ। ਉਹਨਾਂ ਦੇ ਸ਼ੇਅਰ ਅਸਮਾਨ ਤੋਂ ਜ਼ਮੀਨ ਦੇ ਉੱਤੇ ਵੀ ਗਿਰਦੇ ਬੜਿਆਂ ਨੇ ਦੇਖੇ ਹੋਣਗੇ। ਪਰ ਜਿਨ੍ਹਾਂ ਨੇ ਐਥਿਕਸ ਨੂੰ ਲਿਆ ਹੈ, ਉਹਨਾਂ ਦੀ ਤਰੱਕੀ ਹੁੰਦੀ ਰਹਿੰਦੀ ਹੈ। ਇਸ ਕਰਕੇ ਜੇ ਬੰਦਾ ਸਤਸੰਗ ਦੇ ਵਿੱਚ ਆ ਕਰਕੇ ਕੁਝ ਸਮਾਂ ਬੈਠ ਵੀ ਗਿਆ, ਉਹਦਾ ਆਪਣਾ ਕਾਰੋਬਾਰ ਦੇ ਵਿੱਚੋਂ ਕੁਝ ਸਮਾਂ ਨਿਕਲ ਵੀ ਗਿਆ, ਉਹਦੇ ਜੀਵਨ ਦੇ ਵਿੱਚ ਜੋ ਕਦਰਾਂ ਕੀਮਤਾਂ ਭਰਨੀਆਂ ਨੇ, ਐਥਿਕਸ ਭਰਨੇ ਨੇ, ਉਹਨਾਂ ਕਦਰਾਂ ਕੀਮਤਾਂ ਨੇ ਉਹਦੇ ਵਪਾਰ ਨੂੰ ਵੀ ਜਾ ਕਰਕੇ ਇੰਪਰੂਵ ਕਰ ਦੇਣਾ ਹੈ, ਉਹਦੀ ਡੀਲਿੰਗ ਜਿਹੜੀ ਇੰਪਰੂਵ ਹੋ ਜਾਵੇਗੀ। ਸੋ ਇਸ ਤਰ੍ਹਾਂ ਇਹਨਾਂ ਆਨਿਆਂ ਬਹਾਨਿਆਂ ਦੇ ਨਾਲ ਉਸ ਪ੍ਰਭੂ ਨੇ ਬਰਕਤਾਂ ਪਾ ਦੇਣੀਆਂ ਨੇ। ਇਸ ਤਰ੍ਹਾਂ ਪ੍ਰਤੱਖ ਦੇ ਵਿੱਚ ਅਸੀਂ ਦੇਖਦੇ ਰਹੀਏ ਕਿ ਜਿਵੇਂ ਫਿਲਮਾਂ 'ਚ ਦੇਖੀਦਾ, ਟੈਲੀਵਿਜ਼ਨ ਤੇ ਦੇਖੀਦਾ, ਇੱਕਦਮ ਰੋਸ਼ਨੀ ਦੇ ਵਿੱਚੋਂ ਪ੍ਰਗਟ ਹੋਏ ਤੇ ਨਾਲ ਪਿੱਛੇ ਇੱਕ ਸਨਸਨੀਖੇਜ਼ ਜਿਹੀ ਮਿਊਜ਼ਿਕ ਦੀ ਆਵਾਜ਼ ਵੱਜੀ ਤੇ ਪਿੱਛੇ ਇੱਕ ਚੱਕਰ ਘੁੰਮਣ ਲੱਗ ਗਿਆ ਤੇ ਪਰਮਾਤਮਾ ਆਣ ਕੇ ਚਾਰ ਪੰਜ ਬਾਹਾਂ ਵਾਲੇ ਖਲੋ ਗਏ ਸਾਹਮਣੇ ਤੇ ਆਖਿਆ ਮੰਗ ਜੋ ਮੰਗਣਾ, ਤੇ ਅਸੀਂ ਮੰਗ ਲਈਆਂ ਸਾਰੀਆਂ ਚੀਜ਼ਾਂ ਤੇ ਉਹਨਾਂ ਨੇ ਤਥਾਸਤੂ ਕਹਿ ਦੇਣਾ। ਇਸ ਤਰ੍ਹਾਂ ਦੇ ਮਨ ਵਿੱਚ ਨਾ ਰੱਖੀਏ। ਗੁਰਮਤਿ ਨੇ ਆਖਿਆ ਤੁਹਾਨੂੰ ਜਦੋਂ ਰੱਬ ਦੀ ਜ਼ਰੂਰਤ ਹੈ, ਤੁਸੀਂ ਅਰਦਾਸ ਕੀਤੀ, ਰੱਬ ਤਾਂ ਹਾਜ਼ਰ ਹੁੰਦਾ, ਤੁਸੀਂ ਦੇਖਦੇ ਨਹੀਂ ਹੋ। ਕੋਈ ਤੁਹਾਡਾ ਦੋਸਤ ਆ ਕੇ ਤੁਹਾਡੀ ਮਦਦ ਕਰ ਗਿਆ, ਰੱਬ ਹੀ ਸੀ। ਮਾਂ ਬਾਪ ਨੇ ਕਰ ਦਿੱਤੀ, ਰਿਸ਼ਤੇਦਾਰ ਨੇ ਕਰ ਦਿੱਤੀ, ਰੱਬ ਹੀ ਸੀ। ਕਿਸੇ ਅਜਨਬੀ ਨੇ ਕਰ ਦਿੱਤੀ, ਰੱਬ ਹੀ ਸੀ। ਸਭ ਦੇ ਅੰਦਰ ਰੱਬ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੋ ਸਤਿਗੁਰੂ ਇੱਥੇ ਆਖਦੇ ਨੇ ਕਿ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ। ਜਿਹੜਾ ਸਤ ਸੰਗ ਦੇ ਵਿੱਚ ਆ ਕਰਕੇ ਬੈਠਦਾ ਉਹਦਾ ਜੀਵਨ ਸੋਹਣਾ ਹੋ ਜਾਂਦਾ ਹੈ, ਉਹ ਔਗਣਾਂ ਵਿਕਾਰਾਂ ਤੋਂ ਤਰ ਜਾਂਦਾ ਹੈ। ਇਸ ਕਰਕੇ ਸਤਸੰਗ ਦੇ ਵਿੱਚ ਜਾਂਦਿਆਂ ਹੋਇਆਂ, ਸਤਸੰਗ ਵਿੱਚ ਬੈਠਿਆਂ ਹੋਇਆਂ ਤੂੰ ਇਦਾਂ ਦੀਆਂ ਚਿੰਤਾ ਨਾ ਕਰਿਆ ਕਰ ਕਿ ਹੁਣ ਤੂੰ ਆਹਰ ਵਿੱਚ ਬੈਠਾ ਹੋਵੇਂ। ਗੁਰੂ ਨਾਨਕ ਸਾਹਿਬ ਜੀ ਨੇ ਆਖ ਦਿੱਤਾ ਸੀ ਨਾ ਕਾਜੀ ਨੂੰ ਕਿ ਤੁਸੀਂ ਕਿਹੜੀ ਨਮਾਜ਼ ਪੜ੍ਹੀ ਹੈ, ਤੁਹਾਡਾ ਮਨ ਤਾਂ ਕਿਤੇ ਹੋਰ ਸੀ। ਸੋ ਉੱਥੇ ਵੀ ਇਹੀ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਕਾਹਦੀ ਸਤਸੰਗ ਕੀਤੀ, ਤੁਹਾਡਾ ਮਨ ਤਾਂ ਉਦਮ ਚਿਤਵ ਰਿਹਾ ਸੀ। ਸੋ ਸਤਿਗੁਰੂ ਇਹ ਨਹੀਂ ਕਹਿ ਰਹੇ ਕਿ ਉਦਮ ਨਹੀਂ ਕਰਨਾ, ਕਿਰਤ ਕਰੋ ਤਾਂ ਪਹਿਲਾ ਅਸੂਲ ਹੈ ਸਾਡਾ ਗੁਰਸਿੱਖੀ ਦੇ ਵਿੱਚ। ਇੱਥੇ ਸਤਿਗੁਰੂ ਆਖਦੇ ਨੇ ਕਿ ਸਤਸੰਗ ਜਦੋਂ ਕਰ ਰਹੇ ਹੋ ਤੇ ਸਤਸੰਗ ਦੇ ਵਿੱਚ ਬੈਠ ਜਾਓ, ਇੱਥੇ ਚਿੰਤਾ ਛੱਡ ਦਿਓ। ਕਾਹੇ ਰੇ ਮਨ ਚਿਤਵੈ ਉਦਮ, ਕਿਉਂਕਿ ਵਿਸ਼ਾ ਕੀ ਹੈ? ਸਤਸੰਗ ਦੀ ਉਸਤਤੀ। ਇੱਥੇ ਵਿਸ਼ਾ ਸਤਸੰਗ ਦੀ ਮਹਾਨਤਾ ਹੈ। ਉਸੇ ਸੰਦਰਭ ਦੇ ਵਿੱਚ ਬਾਣੀ ਦੇ ਅਰਥ ਕਰਨੇ। ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ। ਸਤਸੰਗ ਵਿੱਚ ਬੈਠੇ ਹੁਣ ਆਹਰ ਦੀ ਚਿੰਤਾ ਕਰਦੇ ਹੀ ਛੱਡ ਦਈਏ, ਉਹ ਤਾਂ ਹਰੀ ਨੇ ਪ੍ਰਬੰਧ ਕੀਤਾ ਹੋਇਆ ਹੈ। ਉਸ ਹਰੀ ਨੇ ਪ੍ਰਬੰਧ ਕੀਤਾ ਜਿਹੜਾ ਪੱਥਰਾਂ ਦੇ ਵਿੱਚ ਕੀੜਿਆਂ ਦਾ ਪ੍ਰਬੰਧ ਕਰ ਦਿੰਦਾ। ਸੈਲ ਪੱਥਰ ਮਹਿ ਜੰਤ ਉਪਾਏ, ਤਾਕਾ ਰਿਜਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੁੱਕੇ ਕਾਸ਼ਟ ਹਰਿਆ ਰਹਾਉ। ਅੱਗੇ ਸਤਿਗੁਰੂ ਆਖਦੇ ਜਨਨ ਪਿਤਾ ਲੋਕ ਸੁਤ ਬਨਤਾ ਕੋਇ ਨ ਕਿਸ ਕੀ ਧਰਿਆ, ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੀ ਮਨ ਭਉ ਕਰਿਆ। ਸਤਸੰਗ ਵਿੱਚ ਭਾਈ ਬੈਠੇ ਆ, ਇੰਨੀ ਚਿੰਤਾ ਨਾ ਕਰਿਆ ਕਰ ਧੀਆਂ ਪੁੱਤਰਾਂ ਦੀ ਕਿ ਮੇਰੇ ਪੁੱਤਰਾਂ ਦਾ ਕੀ ਬਣੂ ਤੇ ਮੇਰੀਆਂ ਧੀਆਂ ਦਾ ਕੀ ਬਣੂ। ਸਤਿਗੁਰੂ ਆਖਦੇ ਸਾਰਿਆਂ ਦਾ ਆਸਰਾ ਜ਼ਰੂਰੀ ਨਹੀਂ ਕਿ ਮਾਂ-ਬਾਪ ਹੀ ਹੋਣ। ਜਨਨ ਮਾਤਾ ਪਿਤਾ, ਜਨਨ ਪਿਤਾ ਮਾਤਾ ਪਿਤਾ, ਲੋਕ ਲੁਕਾਈ, ਸੁੱਤ ਬਣਤਾ, ਧੀਆਂ ਪੁੱਤਰ ਤੇ ਇਸਤਰੀ, ਕੋਈ ਨਾ ਕਿਸ ਕੀ ਧਰਿਆ। ਇਹ ਨਹੀਂ ਸਾਰਿਆਂ ਦੇ ਆਸਰੇ ਹਨ, ਇਹ ਨਹੀਂ ਆਸਰੇ ਹਨ, ਸੱਚਾ ਆਸਰਾ ਇਹ ਨਹੀਂ ਹੈ। ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੀ ਮਨ ਭਉ ਕਰਿਆ। ਸੱਚਾ ਜੋ ਆਸਰਾ ਹੈ ਸਾਰਿਆਂ ਨੂੰ ਸਿਰੋਂ ਸਿਰ ਰਿਜਕ ਪਹੁੰਚਾਉਣ ਵਾਲਾ, ਇਹਨਾਂ ਮਾਂ-ਬਾਪ ਦੇ ਅੰਦਰ, ਭੈਣ ਭਰਾਵਾਂ ਦੇ ਅੰਦਰ, ਹੋਰ ਸੱਜਣਾ ਮਿੱਤਰਾਂ ਦੇ ਅੰਦਰ ਉਹ ਪਰਮਾਤਮਾ ਆਪ ਹੈ। ਇਸ ਕਰਕੇ ਇਹ ਭਾਈ ਮਨ ਦੇ ਅੰਦਰ ਡਰ ਕਾਹਦਾ? ਸਤਸੰਗ ਵਿੱਚ ਬੈਠੇ ਹਾਂ ਤੇ ਪ੍ਰੈਜ਼ੈਂਟ ਹੋ ਕੇ ਬੈਠੀਏ। Not only physically present, we should be mentally present as well. ਸੋ ਇਸ ਤਰ੍ਹਾਂ ਅੱਗੇ ਸਤਿਗੁਰੂ ਆਖਦੇ ਊਡੈ ਊਡ ਆਵੈ ਸੈ ਕੁਸ। ਕਹਿੰਦੇ ਕੂੰਜ ਵੱਲ ਦੇਖ ਲੈ, ਸੈਂਕੜੇ ਕੋਹਾਂ ਦੂਰ ਚਲੀਆਂ ਜਾਂਦੀਆਂ। ਤਿਸ ਪਾਛੈ ਬਚੜੇ ਛਰਿਆ, ਪਿੱਛੇ ਉਹਨਾਂ ਦੇ ਬੱਚੇ ਇਕੱਲੇ ਰਹਿ ਜਾਂਦੇ। ਉਨ ਕਵਨ ਖਿਲਾਵੇ ਕਵਨ ਚੁਗਾਵੇ, ਉਹਨਾਂ ਨੂੰ ਉਸ ਵੇਲੇ ਕਿਹੜਾ ਚੋਗਾ ਦਿੰਦਾ ਹੈ? ਉੱਥੇ ਉਹਨਾਂ ਦਾ ਕੁਦਰਤੀ ਤੌਰ ਤੇ ਪ੍ਰਬੰਧ ਹੈ। ਮਨ ਵਿੱਚ ਸਿਮਰਨ ਕਰਿਆ, ਪਰ ਮਨ ਦੇ ਵਿੱਚ ਕੂੰਜ ਦਾ ਧਿਆਨ ਬੱਚਿਆਂ ਵਿੱਚ ਹੈ। ਸਿਮਰਨ ਦਾ ਅਰਥ ਇਹ ਨਹੀਂ ਕਿ ਕੂੰਜ ਵਾਹਿਗੁਰੂ ਵਾਹਿਗੁਰੂ ਕਰਦੀ ਜਾਂਦੀ ਹੈ, ਉਹ ਪਿੱਛੇ ਬੱਚਿਆਂ ਵਿੱਚ ਚਿੱਤ ਰੱਖਦੀ ਹੈ। ਜੈਸੀ ਗਗਨ ਫਿਰੰਤੀ ਊੜਤੀ ਕੱਪੜੇ ਬਾਗੇ ਵਾਲੀ। ਸਤਿਗੁਰੂ ਆਖਦੇ ਜਿਵੇਂ ਉਹ ਚਿੱਟੇ ਰੰਗ ਵਾਲੀ ਗਗਨ ਦੇ ਵਿੱਚ ਉੜਦੀ ਜਾਂਦੀ ਹੈ ਨਾ, ਉਹ ਪਾਛੇ ਬੀਜ ਚੀਤ ਰੱਖੈ ਵਿੱਚ ਬਚਨੇ, ਉਹ ਬੱਚਿਆਂ ਦੇ ਵਿੱਚ ਚਿੱਤ ਰੱਖਦੀ ਹੈ। ਇੱਥੇ ਸਿਮਰਨ ਦਾ ਅਰਥ ਹੈ ਚਿੱਤ ਰੱਖਦੀ ਬੱਚਿਆਂ ਦੇ ਵਿੱਚ। ਸਤਿਗੁਰੂ ਆਖਦੇ ਨੇ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰੇ। ਹੁਣ ਇਹ ਵੀ ਦੱਸਦੇ ਨੇ ਕਿ ਉਸ ਉਦਮ ਦਾ ਮਤਲਬ ਇਹ ਨਾ ਲੈ ਲਿਓ ਕਿ ਵਿਹਲੜ ਹੋ ਜਾਣਾ। ਉਸ ਪਰਮਾਤਮਾ ਨੇ ਆਪਣੀ ਤਲੀ ਦੇ ਉੱਤੇ ਸਾਰੀਆਂ ਨਿਧਾਨ, ਸਾਰੇ ਖਜ਼ਾਨੇ ਤੇ ਸਾਰੀਆਂ ਸਿੱਧੀਆਂ ਰੱਖੀਆਂ ਹੋਈਆਂ। ਤਲੀ ਦੇ ਉੱਤੇ ਰੱਖੀਆਂ ਦਾ ਅਰਥ ਹੈ ਕੁਦਰਤ ਵਿੱਚ ਸਾਰੀਆਂ ਪਈਆਂ ਹੋਈਆਂ, ਅਸੀਂ ਲੈ ਸਕਦੇ ਹਾਂ, ਉਦਮ ਕਰਕੇ ਹੀ ਲੈਣਾ ਹੈ, ਪਰ ਸਤਸੰਗ ਕਰਦਿਆਂ ਚਿੰਤਾ ਰੂਪੀ ਉਦਮ ਨਹੀਂ ਕਰਨਾ ਹੈ। ਸਤਿਗੁਰੂ ਆਖਦੇ ਨੇ ਜਨ ਨਾਨਕ ਬਲ ਬਲ ਸਦ ਬਲ ਜਾਈਏ, ਤੇਰਾ ਅੰਤ ਨਾ ਪਾਰਾਵਰਿਆ। ਸਤਸੰਗ ਦੀ ਇਹ ਮਹਾਨਤਾ ਹੈ, ਸਮਝ ਆ ਜਾਂਦੀ ਹੈ ਕਿ ਤੇਰਾ ਨਾਨਕ ਜਨ ਹਮੇਸ਼ਾ ਹੀ ਤੇਰੇ ਤੋਂ ਬਲਿਹਾਰ ਜਾਂਦਾ ਹੈ। ਹੇ ਪਰਮਾਤਮਾ, ਤੇਰਾ ਕੋਈ ਅੰਤ ਪਾਰਾਵਾਰ ਨਹੀਂ, ਤੂੰ ਬੇਅੰਤ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ, ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।